ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਬਾਣੀ ਗੁਜਰੀ ਰਾਗ ਚੱਲ ਰਿਹਾ ਹੈ। ਪੰਚਮ ਪਾਤਸ਼ਾਹ ਜੀ ਦੇ ਇਹ ਸ਼ਬਦ ਦੂਜੇ ਸ਼ਬਦ ਆਰੰਭ ਹੁੰਦੇ ਹਨ। ਆਓ ਸਤਿਗੁਰੂ ਜੀ ਬਚਨ ਕਰਦੇ ਹਨ ਜੀ। ਗੁਜਰੀ ਮਹੱਲਾ ਪੰਜਵਾਂ, ਚੌਪਦੇ ਘਰ ਦੂਜਾ। ਏਕ ਓੰਕਾਰ ਸਤਿ ਗੁਰ ਪ੍ਰਸਾਦ। ਗੁਜਰੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਜੀ ਦੀ ਬਾਣੀ ਹੈ। ਚੌਪਦੇ ਚਾਰ ਪਦਿਆਂ ਵਾਲੇ, ਚੌਪਦੇ ਤੋਂ ਭਾਵ ਹੁੰਦਾ ਚਾਰ ਪਦਿਆਂ ਵਾਲੇ ਸ਼ਬਦ ਪਾਤਸ਼ਾਹ ਜੀ ਆਰੰਭ ਕਰਦੇ ਹਨ। ਦੂਜੇ ਘਰ ਸੁਰ ਤਾਲ ਦੇ ਵਿੱਚ ਸ਼ਬਦ ਨੂੰ ਗਾਉਣ ਦੀ ਹਦਾਇਤ ਕਰਦੇ ਹਨ। ਮਹਾਰਾਜ ਮੰਗਲਾਚਰਨ ਕਰਦੇ ਹੋਏ ਭਾਈ ਸ਼ਬਦ ਦੀ ਰਮਤਾ ਕਰਦੇ ਹਨ। ਉਹ ਭਲੀ ਪੂਰਨ ਪ੍ਰਮਾਤਮਾ ਪਰਮੇਸ਼ਰ ਇੱਕ ਸਰੂਪ ਹੈ, ਜਿਹਦੀ ਮੂਰਤ ਸੱਤ ਹੈ। ਗੁਰ ਪ੍ਰਸਾਦ, ਗੁਰੂ ਦੀ ਕਿਰਪਾ, ਸੱਚੇ ਗੁਰੂ ਦੀ ਕਿਰਪਾ ਦੇ ਨਾਲ ਹੀ ਪ੍ਰਭੂ ਦੀ ਪ੍ਰਾਪਤੀ ਹੈ ਜੀ। ਕਿਰਿਆ ਚਾਰ ਕਰੇ ਖਟ ਕਰਮਾ, ਇਤ ਰਾਤੇ ਸੰਸਾਰੀ, ਅੰਤਰ ਮੈਲ ਨਾ ਉਤਰੈ ਹਉਮੈ ਬਿਨ ਗੁਰ ਬਾਜੀ ਹਾਰੀ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਪੰਚਮ ਪਾਤਸ਼ਾਹ ਜੀ ਸ਼ਬਦ ਦੀ ਰਮਤਾ ਕਰਦੇ ਹਨ। ਕਿਰਿਆ ਚਾਰ ਕਰੇ ਖਟ ਕਰਮਾ। ਮਹਾਰਾਜ ਜੀ ਪੰਚਮ ਪਾਤਸ਼ਾਹ ਜੀ ਬਚਨ ਕਰਦੇ ਹਨ। ਕਿਰਿਆ ਚਾਰ ਕਹਿੰਦੇ ਹਨ ਖੱਟ ਕਰਮ ਜਿਹੜੇ ਕੀਤੇ ਜਾਂਦੇ ਹਨ, ਕਿਰਿਆਵਾਂ ਕੀਤੀਆਂ ਜਾਂਦੀਆਂ ਹਨ, ਭਾਵ ਕੀ ਕਰਮ ਕਾਂਡ ਕੀਤੇ ਜਾਂਦੇ ਹਨ। ਪਿੱਛੇ ਵੀ ਸ਼ਬਦਾਂ ਦੇ ਵਿੱਚ ਮਹਾਰਾਜ ਦੇ ਬਚਨ ਆਏ ਹਨ ਕਿਰਿਆ ਕਰਮਾਂ ਬਾਰੇ। ਆਮ ਦੁਨੀਆ ਦੇ ਲੋਕ ਜਿਹੜੇ ਹਨ, ਜੀਵ ਹਨ, ਮਨੁੱਖ, ਬਹੁਤੇ ਲੋਕ ਇਸ ਚੀਜ਼ਾਂ ਤੇ ਜਿਨ੍ਹਾਂ ਦਾ ਵਿਸ਼ਵਾਸ ਹੈ ਕਿ ਕਰਮ ਕਰਕੇ ਕਰਮ ਕਾਂਡਾਂ ਦੇ ਵਿੱਚ ਹੀ ਉਹਦੀ ਪ੍ਰਾਪਤੀ ਲੱਭਦੇ ਹਨ।
ਤੇ ਮਹਾਰਾਜ ਜੀ ਇੱਥੇ ਦੱਸਦੇ ਹਨ ਪੰਚਮ ਪਾਤਸ਼ਾਹ ਜੀ, ਕਹਿੰਦੇ ਕਿਰਿਆਚਾਰ ਕਰੇ ਖੱਟ ਕਰਮਾ, ਖੱਟ ਕਰਮ ਛੇ ਕਰਮ ਕੀਤੇ ਜਾਂਦੇ ਹਨ। ਭਾਵ ਕਿ ਛੇ ਤਰ੍ਹਾਂ ਦੇ ਕਰਮ ਧਾਰਨ ਕਰਦੇ ਹਨ ਐਸੇ ਮਨੁੱਖ, ਜਿਹੜੇ ਕਿ ਇਹਦੇ ਵਿੱਚ ਹੀ ਪ੍ਰਾਪਤੀ ਸਮਝਦੇ ਹਨ ਕਿ ਇਹ ਕਰਮ ਕਾਂਡ ਕਰਕੇ ਅਸੀਂ ਧਰਮੀ ਬਣ ਜਾਵਾਂਗੇ, ਕਿ ਧਰਮ ਕਮਾ ਲਿਆ, ਇਹ ਕਰਮ ਕਰ ਲਏ, ਭਾਵ ਕਿ ਉਸ ਵੇਦ ਸ਼ਾਸਤਰਾਂ ਦੇ ਮੁਤਾਬਕ ਉਹ ਕਰਮ ਕਾਂਡ ਕਰਦੇ ਹਨ ਕਿ ਇਹ ਕਰਮ ਕਰਕੇ ਇਹਦੀ ਪ੍ਰਾਪਤੀ ਹੋ ਜਾਵੇਗੀ, ਇਹ ਕੰਮ ਕਰਕੇ ਆਹ ਕੁਝ ਮਿਲ ਜਾਵੇਗਾ। ਆਪਾਂ ਨੂੰ ਪਤਾ ਕਿ ਦੁਨੀਆ ਵਿੱਚ ਐਸਾ ਬਹੁਤ ਕੁਝ ਹੈ। ਇਹ ਕਹਿੰਦੇ ਸੰਸਾਰ ਦੇ ਲੋਕ, ਮਹਾਰਾਜ ਜੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਖੱਟ ਕਰਮਾ ਇਤ ਰਾਤ ਰਾਤੇ ਸੰਸਾਰੀ। ਕਹਿੰਦੇ ਸੰਸਾਰੀ ਜੀਵ ਜਿਹੜੇ ਹਨ, ਸੰਸਾਰੀ ਲੋਕਾਂ ਨੇ ਜਿਹੜੇ ਮਹਾਰਾਜ ਜੀ ਕਹਿੰਦੇ ਖੱਟ ਕਰਮਾਂ ਵਿੱਚ ਪਏ ਹੋਏ ਹਨ, ਇਹਦੇ ਵਿੱਚੋਂ ਅਸੀਂ ਖੱਟ ਲਵਾਂਗੇ। ਇਹ ਖੱਟ ਕਰਮ ਕਰਕੇ ਧਾਰਨ ਕਰਕੇ ਮਹਾਰਾਜ ਜੀ ਕਹਿੰਦੇ ਉਹ ਪ੍ਰਾਪਤੀ ਚਾਹੁੰਦੇ ਨੇ। ਸੰਸਾਰ ਹੈ ਸ੍ਰਿਸ਼ਟੀ ਜਿਹੜੀ ਖੱਟ ਕਰਮਾਂ ਵਿੱਚ ਲੱਗੀ ਹੋਈ ਹੈ। ਅੰਤਰ ਮੈਲ ਨਾ ਉਤਰੇ ਹਉਮੈ ਬਿਨ ਗੁਰ ਬਾਜੀ ਹਾਰੀ। ਤੇ ਮਹਾਰਾਜ ਜੀ ਕਹਿੰਦੇ ਪਰ ਇਹ ਕਰਮ ਕਰਕੇ ਵੀ ਅੰਦਰਲੀ ਮੈਲ ਜਿਹੜੀ ਉਤਰਦੀ ਨਹੀਂ। ਅੰਤਰ ਮੈਲ ਨਾ ਉਤਰੇ ਹਉਮੈ, ਕਹਿੰਦੇ ਹਉਮੈ ਦੀ ਜਿਹੜੀ ਮੈਲ ਹੈ ਇਹ ਕਰਮ ਕਰਕੇ ਵੀ ਲਹਿੰਦੀ ਨਹੀਂ ਹੈ, ਖੱਟ ਕਰਮ ਧਾਰਨ ਕਰਕੇ। ਜਿੰਨੇ ਮਰਜ਼ੀ ਕੋਈ ਖੱਟ ਕਰਮ ਕਰ ਲੇ ਸੰਸਾਰ ਦੇ ਵਿੱਚ, ਮਹਾਰਾਜ ਜੀ ਕਹਿੰਦੇ ਅੰਦਰਲੀ ਮੈਲ ਜਿਹੜੀ ਹੈ ਹਉਮੈ ਦੀ ਉਹ ਨਹੀਂ ਲਹਿ ਸਕਦੀ। ਬਿਨ ਗੁਰ ਬਾਜੀ ਹਾਰੀ, ਕਹਿੰਦੇ ਸੱਚੇ ਗੁਰੂ ਤੋਂ ਬਿਨਾਂ ਇਹ ਬਾਜੀ ਨੂੰ ਹਾਰਨਾ ਪੈਣਾ ਹੈ। ਸੰਸਾਰ ਰੂਪੀ ਬਾਜੀ ਹਾਰ ਕੇ ਚਲੇ ਜਾਵਾਂਗੇ। ਮੇਰੇ ਠਾਕੁਰ ਰੱਖ ਲੇਹੋ ਕਿਰਪਾ ਧਾਰੀ। ਇਹ ਰਹਾਉ ਦੀ ਪੰਕਤੀ ਵਿੱਚ ਮਹਾਰਾਜ ਜੀ ਬੇਨਤੀ ਕਰਦੇ ਹਨ, ਕਹਿੰਦੇ ਮੇਰੇ ਠਾਕੁਰ ਜੀਓ, ਮੇਰੇ ਠਾਕੁਰ ਜੀਓ ਰੱਖ ਲੇਹੋ ਕਿਰਪਾ ਧਾਰੀ। ਕਹਿੰਦੇ ਤੁਸੀਂ ਕਿਰਪਾ ਕਰ ਦੇਵੋ, ਕਿਰਪਾ ਧਾਰ ਦੇਵੋ, ਭਾਵ ਕਿਰਪਾ ਕਰ ਦੇਵੋ ਮੇਰੇ ਤੇ, ਮੈਨੂੰ ਰੱਖਣਾ ਕਰੋ ਇਸ ਸੰਸਾਰ ਤੋਂ, ਇਹ ਸੰਸਾਰੀ ਜੀਵਾਂ ਤੋਂ, ਕਰਮਾਂ ਤੋਂ, ਕਰਮ ਕਾਂਡਾਂ ਤੋਂ ਬਚਾਉਣਾ ਕਰੋ। ਮੇਰੇ ਠਾਕੁਰ ਹਰ ਰਾਉ ਲੇਹੋ ਕਿਰਪਾ ਧਾਰੀ। ਮਹਾਰਾਜ ਜੀ ਕਹਿੰਦੇ ਤੁਸੀਂ ਕਿਰਪਾ ਧਾਰ ਦੇਵੋ, ਮੇਰੀ ਲਿਵ ਜੋੜ ਦੇਵੋ, ਮੇਰੀ ਸੁਰਤੀ ਆਪਣੇ ਵਿੱਚ ਲਾ ਲਵੋ। ਕੋਟ ਮਧੇ ਕੋ ਵਿਰਲਾ ਸੇਵਕ ਹੋਰ ਸਗਲੇ ਵਿਵਹਾਰੀ। ਮਹਾਰਾਜ ਜੀ ਕਹਿੰਦੇ ਕੋਟ ਮਧੇ ਕੋ ਵਿਰਲਾ ਸੇਵਕ, ਕਹਿੰਦੇ ਕਰੋੜਾਂ ਵਿੱਚੋਂ ਕੋਈ ਵਿਰਲਾ ਹੀ ਸੇਵਕ ਹੈ, ਵਿਰਲਾ ਵਿਰਲਾ।
ਕਹਿੰਦੇ ਇੱਥੇ ਤਾਂ ਕਰੋੜਾਂ ਲੋਕ ਹਨ ਜਿਹੜੇ ਤੇਰੇ ਅੱਗੇ ਬੇਨਤੀਆਂ ਕਰਦੇ ਹਨ। ਕਹਿੰਦੇ ਕਰੋੜ ਕੋਟ ਮਧੇ ਕੋ ਵਿਰਲਾ, ਵਿਰਲਾ ਵਿਰਲਾ ਗੁਰਸਿੱਖ ਹੈ ਸੇਵਕ ਹੈ ਹਰ ਸਗਲੇ ਵਿਵਹਾਰੀ। ਕਹਿੰਦੇ ਪਰ ਜਿੰਨੇ ਅਸੀਂ ਤੱਕਦੇ ਹਾਂ ਦੇਖਦੇ ਹਾਂ, ਮਹਾਰਾਜ ਜੀ ਕਹਿੰਦੇ ਸਾਰੇ ਵਿਹਾਰ ਕਰਨ ਵਾਲੇ ਹੀ ਹਨ, ਵਿਹਾਰੀ ਲੋਕਾਂ ਨੇ ਸਾਰੇ। ਮਹਾਰਾਜ ਜੀ ਕਹਿੰਦੇ ਕੋਈ ਵਿਰਲਾ ਜਿਹੜਾ ਬੇਨਤੀ ਕਰਦਾ ਤੇਰੇ ਨਾਮ ਦੇ ਪ੍ਰਤੀ ਕਿ ਮੈਨੂੰ ਨਾਮ ਦੀ ਦਾਤ ਬਖਸ਼ ਦੇਵੋ, ਮੈਨੂੰ ਚਰਨਾਂ ਨਾਲ ਜੋੜ ਲਓ। ਨਹੀਂ ਤਾਂ ਮਹਾਰਾਜ ਜੀ ਕਹਿੰਦੇ ਸੰਸਾਰੀ ਬੇਨਤੀਆਂ ਲੈ ਕੇ ਆਉਂਦੇ ਹਾਂ ਅਸੀਂ। ਸਗਲੇ ਵਿਹਾਰੀ, ਕਹਿੰਦੇ ਵਿਹਾਰ ਹੀ ਕਰਦੇ ਆ ਨਾ ਬਾਣੀ ਰਾਹੀਂ। ਕੋਈ ਬਾਣੀ ਪੜ੍ਹਦਾ ਹੈ, ਕੋਈ ਸ਼ਬਦ ਪੜ੍ਹਦਾ ਹੈ, ਕੋਈ ਕੁਝ ਕਰਦਾ ਹੈ, ਤਾਂ ਉਹ ਵਿਹਾਰ ਰੱਖਦਾ ਅੱਗੇ ਕਿ ਆਹ ਕੁਝ ਮਿਲ ਜਾਵੇ, ਆਹ ਪ੍ਰਾਪਤੀ ਹੋ ਜਾਵੇ ਤੇ ਮੈਂ ਇੰਨੇ ਸ਼ਬਦ ਪੜ੍ਹਾਂਗਾ, ਇੰਨੀ ਵਾਰੀ ਬਾਣੀ ਪੜ੍ਹਾਂਗਾ। ਇਹੀ ਵਿਹਾਰ ਹੈ ਸਾਡੇ ਦੁਨੀਆਦਾਰ ਲੋਕਾਂ ਦਾ ਕਿ ਸੰਸਾਰੀ ਪਦਾਰਥਾਂ ਵਾਸਤੇ ਅਸੀਂ ਬਾਣੀ ਪੜ੍ਹਦੇ ਹਾਂ, ਸੰਸਾਰੀ ਜੀਵਾਂ ਵਾਸਤੇ, ਸੰਸਾਰੀ ਸੁੱਖਾਂ ਵਾਸਤੇ। ਕੋਈ ਕਿਹੜਾ ਸੁੱਖ ਚਾਹੁੰਦਾ ਬਾਣੀ ਪੜ੍ਹਦਾ, ਕੋਈ ਕਿਹੜਾ ਸੁੱਖ ਚਾਹੁੰਦਾ, ਤੇ ਉੱਥੇ ਗਿਣਤੀ ਮਿੰਤੀ 'ਚ ਅਸੀਂ ਪੈ ਜਾਂਦੇ ਹਾਂ। ਤੇ ਮਹਾਰਾਜ ਜੀ ਇੱਥੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸੁਚੇਤ ਕਰਦੇ ਹਨ, ਦੱਸ ਰਹੇ ਹਨ, ਕਹਿੰਦੇ ਸਾਨੂੰ ਦੇਖਦੇ ਹਾਂ ਅਸੀਂ। ਮਹਾਰਾਜ ਜੀ ਕਹਿੰਦੇ ਕੋਟ ਮਧੇ ਕੋ ਵਿਰਲਾ ਸੇਵਕ, ਕਹਿੰਦੇ ਕਰੋੜਾਂ ਵਿੱਚ ਕੋਈ ਵਿਰਲਾ ਹੋਵੇਗਾ ਜਿਹੜਾ ਕਿ ਸਾਡੀ ਅੰਦਰੋਂ ਤੁਹਾਨੂੰ ਚੇਤੇ ਕਰਕੇ ਤੁਹਾਡਾ ਸੁੱਖ ਲੈਣਾ ਚਾਹੁੰਦਾ ਹੋਵੇਗਾ, ਜਿਹੜਾ ਕਹੇਗਾ ਕਿ ਮੇਰੀ ਝੋਲੀ ਵਿੱਚ ਨਾਮ ਦੀ ਦਾਤ ਪਾ ਦਿਓ, ਇਹ ਆਤਮਿਕ ਸੁੱਖ ਪਾ ਦਿਓ। ਨਹੀਂ ਤਾਂ ਦੁਨਿਆਵੀ ਸੁੱਖਾਂ ਮਗਰ ਅਸੀਂ ਵਿਹਾਰ ਕਮਾਉਂਦੇ ਹਾਂ, ਮਹਾਰਾਜ ਨਾਲ ਵੀ ਵਿਹਾਰ ਕਰਦੇ ਹਾਂ। ਵਿਹਾਰ ਦੀ ਗੱਲ ਕਰਦੇ ਹਾਂ ਨਾ, ਜਿਵੇਂ ਅਸੀਂ ਦੁਕਾਨ ਤੇ ਜਾਂਦੇ ਹਾਂ, ਲਓ ਭਾਈ ਇੰਨੇ ਪੈਸੇ ਆਹ ਚੀਜ਼ ਦੇ ਦਿਓ। ਦੁਕਾਨ ਤੇ ਜਾਂਦੇ ਹਾਂ, ਵਪਾਰ ਕਰਦੇ ਹਾਂ, ਸੌਦਾ ਖਰੀਦਦੇ ਹਾਂ, ਇਸੇ ਤਰ੍ਹਾਂ ਹੀ ਗੁਰੂ ਨਾਲ ਵੀ ਵਪਾਰ ਕਰਦੇ ਹਾਂ। ਇੱਥੇ ਵੀ ਬਾਣੀ ਪੜ੍ਹ ਕੇ ਕਹਿੰਦੇ ਹਾਂ ਮਹਾਰਾਜ ਆਹ ਪਦਾਰਥ ਦੇ ਦਿਓ, ਆਹ ਕੁਝ ਦੇ ਦਿਓ, ਆਹ ਸੁੱਖ ਮਿਲ ਜਾਵੇ। ਉਹ ਸੁੱਖਾਂ ਦੇ ਸੰਸਾਰੀ ਇੱਛਾਵਾਂ ਦੇ ਬਦਲੇ ਬਾਣੀ ਪੜ੍ਹੀ ਜਾਂਦੀ ਹੈ, ਬਾਣੀ ਸੁਣੀ ਜਾਂਦੀ ਹੈ, ਹੋਰ ਤਾਂ ਕੋਈ ਕਾਰਜ ਨਹੀਂ। ਇਹੀ ਸੁੱਖ ਚਾਹੁੰਦੇ ਹਾਂ ਨਾ ਅਸੀਂ ਸੰਸਾਰ ਦੇ। ਤੇ ਮਹਾਰਾਜ ਜੀ ਉੱਥੇ ਜਵਾਬ ਦਿੰਦੇ ਨੇ, ਕਹਿੰਦੇ ਕੋੜ ਮਧੇ ਕੋ ਵਿਰਲਾ ਸੇਵਕ ਹੋਰ ਸਗਲੇ। ਮਹਾਰਾਜ ਜੀ ਕਹਿੰਦੇ ਕੋਈ ਵਿਰਲਾ ਵਿਰਲਾ ਹੈ, ਨਹੀਂ ਤਾਂ ਸਗਲੇ ਵਿਵਹਾਰੀ, ਕਹਿੰਦੇ ਵਿਹਾਰ ਕਰਨ ਵਾਲੇ ਬਹੁਤੇ ਹਨ। ਰਹਾਉ। ਵਿਸ਼ਰਾਮ ਦੇ ਕੇ ਮਹਾਰਾਜ ਜੀ ਬਚਨ ਕਰਦੇ ਨੇ, ਸਾਸਤ ਵੇਦ ਸਿਮਰਤ ਸਭ ਸੋਧੇ ਸਭ ਏਕਾ ਬਾਤ ਪੁਕਾਰੀ। ਤੇ ਮਹਾਰਾਜ ਜੀ ਕਹਿੰਦੇ ਜੇ ਮੇਰੀ ਗੱਲ ਤੇ ਯਕੀਨ ਨਹੀਂ ਨਾ, ਪਾਤਸ਼ਾਹ ਜੀ ਵਿਸ਼ਰਾਮ ਦੇ ਕੇ ਫਿਰ ਗਿਣਾਉਂਦੇ ਹਨ, ਕਹਿੰਦੇ ਆਹ ਦੇਖ ਲਓ, ਫਿਰ ਸਾਸਤ ਵੀ ਕਹਿ ਰਹੇ ਹਨ, ਵੇਦ ਵੀ ਕਹਿ ਰਹੇ ਹਨ, ਸਿਮਰਤੀਆਂ ਵੀ ਕਹਿ ਰਹੀਆਂ ਹਨ। ਕਹਿੰਦੇ ਕੋਈ ਅਸੀਂ ਇਕੱਲੇ ਨਹੀਂ ਕਹਿ ਰਹੇ ਕਿ ਤੁਸੀਂ ਕਹੋ ਕਿ ਮਹਾਰਾਜ ਐਵੇਂ ਕਹੀ ਜਾਂਦੇ ਹਨ। ਤੇ ਮਹਾਰਾਜ ਜੀ ਉੱਥੇ ਫਿਰ ਗਿਣਾਉਂਦੇ ਹਨ ਪੰਜਵੇਂ ਪਾਤਸ਼ਾਹ, ਕਹਿੰਦੇ ਫਿਰ ਆਹ ਦੇਖ ਲਓ, ਸਾਰੇ ਗ੍ਰੰਥ ਕੱਢ ਕੇ ਪੜ੍ਹ ਕੇ ਦੇਖ ਲਓ, ਸਾਸਤ ਵੀ ਪੁਕਾਰ ਕੇ ਕਹਿ ਰਿਹਾ ਹੈ, ਵੇਦ ਵੀ ਪੁਕਾਰ ਕੇ ਕਹਿ ਰਹੇ ਹਨ, ਸਿਮਰਤੀਆਂ ਵੀ ਕਹਿ ਰਹੀਆਂ, ਸਭ ਸੋਧੇ। ਮਹਾਰਾਜ ਜੀ ਕਹਿੰਦੇ ਇਹਨਾਂ ਵਿੱਚ ਸੋਧ ਕਰ ਲਓ, ਪੜ੍ਹ ਲਓ, ਇਹਨਾਂ ਵਿੱਚੋਂ ਤੱਕ ਲਓ, ਸਭ ਏਕਾ ਬਾਤ ਪੁਕਾਰੀ। ਮਹਾਰਾਜ ਜੀ ਕਹਿੰਦੇ ਇੱਕੋ ਹੀ ਗੱਲ ਸਾਰੇ ਕਹਿ ਰਹੇ ਹਨ, ਇੱਕੋ ਹੀ ਪੁਕਾਰ ਕਰਕੇ ਕਹਿ ਰਹੇ ਹਨ। ਤੇ ਮਹਾਰਾਜ ਜੀ ਕਹਿੰਦੇ ਪਰ ਅਸੀਂ ਸੁਣਦੇ ਹੀ ਨਹੀਂ ਆ। ਕਹਿੰਦੇ ਇਹਨਾਂ ਦੀ ਸੁਣ ਲਓ ਜੇ ਸਾਡੀ ਨਹੀਂ ਸੁਣਨੀ। ਮਹਾਰਾਜ ਜੀ ਕਹਿੰਦੇ ਸਾਰੇ ਹੀ ਧਾਰਮਿਕ ਗ੍ਰੰਥ, ਵੇਦ, ਸਤਰ, ਸਿਮਰਤੀਆਂ, ਸਾਧਨ ਸੋਧ ਕੇ ਦੇਖ ਲਓ, ਪੜ੍ਹ ਕੇ ਦੇਖ ਲਓ, ਏਕਾ ਬਾਤ ਪੁਕਾਰੀ, ਇੱਕੋ ਹੀ ਬਾਤ ਸਾਰੇ ਕਹਿਣਾ ਕਰਦੇ ਹਨ। ਬਿਨ ਗੁਰ ਮੁਕਤ ਨਾ ਕੋ ਪਾਵੈ, ਮਨ ਵੇਖੋ ਕਰ ਵਿਚਾਰੀ। ਇਹ ਮਹਾਰਾਜ ਜੀ ਕਹਿੰਦੇ ਸਾਰੇ ਕੁਝ ਕਹਿੰਦੇ ਹਨ, ਬਿਨ ਗੁਰ ਮੁਕਤ ਨਾ ਕੋ ਪਾਵੈ। ਮਹਾਰਾਜ ਜੀ ਕਹਿੰਦੇ ਸੱਚੇ ਗੁਰੂ ਤੋਂ ਬਿਨਾਂ ਮੁਕਤੀ ਨਹੀਂ ਕੋਈ ਪਾ ਸਕਦਾ। ਇਹ ਵੀ ਸਾਰੇ ਕਹਿ ਰਹੇ ਹਨ, ਕਹਿੰਦੇ ਇਹ ਵੀ ਗ੍ਰੰਥ ਵੀ ਕਹਿ ਰਹੇ ਹਨ, ਕਹਿੰਦੇ ਸੱਚੇ ਗੁਰੂ ਤੋਂ ਬਿਨਾਂ ਮੁਕਤੀ ਦੀ ਦਾਤ, ਮੁਕਤੀ ਦਾ ਪਦਾਰਥ ਨਹੀਂ ਮਿਲ ਸਕਦਾ। ਕਹਿੰਦੇ ਸੱਚੇ ਗੁਰੂ ਦਾ ਮੇਲ ਹੀ ਮੁਕਤੀ ਹੈ, ਕੋਈ ਸੰਸਾਰੀ ਸਾਧਨ ਨਹੀਂ, ਕਰਮ ਕਿਰਿਆ ਕਰਮ ਨਹੀਂ, ਕਿਰਿਆਚਾਰ ਖੱਟ ਕਰਮ ਪਹਿਲੋਂ ਜਿਹੜੇ ਮਹਾਰਾਜ ਨੇ ਦੱਸਤੇ। ਸਤਿਗੁਰੂ ਜੀ ਕਹਿੰਦੇ ਕੋਈ ਮੁਕਤੀ ਨਹੀਂ, ਬਿਨਾਂ ਗੁਰ ਮੁਕਤ, ਬਿਨ ਗੁਰ ਮੁਕਤ ਨਾ ਪਾਵੈ ਕੋ ਪਾਵੈ, ਮਨ ਵੇਖੋ ਕਰ ਵਿਚਾਰੀ। ਕਹਿੰਦੇ ਵਿਚਾਰ ਕਰਕੇ ਵੀ ਤੱਕ ਲੋ, ਦੇਖ ਲੋ, ਗੁਰੂ ਸੱਚੇ ਦੇ ਮੇਲ ਨਾਲ ਹੀ ਮੁਕਤੀ ਦੀ ਪ੍ਰਾਪਤੀ ਹੈ। ਅੱਠ ਸੱਠ ਮੱਜਨ ਕਰ ਇਸ਼ਨਾਨਾ, ਭਰਮ ਆਏ ਧਾਰ ਸਾਰੀ। ਮਹਾਰਾਜ ਜੀ ਕਹਿੰਦੇ ਅੱਠ ਸੱਠ, ਅੱਠ ਅਤੇ ਸੱਠ, ਅਠਾਹਠ ਤੀਰਥ ਜਿਹਨੂੰ ਕਿਹਾ ਜਾਂਦਾ। ਅੱਠ ਦੇ ਨਾਲ ਸੱਠ ਲਾ ਲਓ, ਅਠਾਹਠ ਬਣ ਜਾਂਦੇ ਹਨ। ਅਠਾਹਠ ਤੀਰਥਾਂ ਦਾ ਇਸ਼ਨਾਨ। ਮਹਾਰਾਜ ਜੀ ਕਹਿੰਦੇ ਅੱਠ ਸੱਠ ਤੀਰਥ ਮੱਜਨ ਕਰ ਇਸ਼ਨਾਨਾ। ਕਹਿੰਦੇ ਭਾਵੇਂ ਅੱਠ ਸੱਠ ਤੀਰਥਾਂ ਦਾ ਮੱਜਨ ਕਰ ਲਈਏ, ਇਸ਼ਨਾਨ ਕਰ ਲਈਏ, ਭਰਮ ਆਏ ਧਾਰ ਸਾਰੀ। ਮਹਾਰਾਜ ਜੀ ਕਹਿੰਦੇ ਫਿਰ ਵੀ ਭਰਮ ਟੁੱਟਣਾ ਨਹੀਂ ਹੈ। ਕਹਿੰਦੇ ਧਾਰ ਧਰ ਧਾਰ ਧਰਤੀ ਨੂੰ ਕਹਿੰਦੇ ਹਨ, ਪ੍ਰਿਥਵੀ ਨੂੰ ਕਹਿੰਦੇ ਹਨ। ਧਾਰ ਸਾਰੀ, ਸਾਰੀ ਧਰਤੀ ਦੇ ਤੀਰਥਾਂ ਦਾ ਇਸ਼ਨਾਨ ਕਰ ਲਈਏ, ਸਾਰੀ ਧਰਤੀ ਦੇ ਚੱਕਰ ਕੱਟ ਲਈਏ। ਤੇ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਸਾਨੂੰ ਦੱਸ ਰਹੇ ਹਨ, ਕਹਿੰਦੇ ਧਾਵਤ ਧਾਵਤ, ਮਹਾਰਾਜ ਜੀ ਕਹਿੰਦੇ ਅੱਠ ਸੱਠ ਮੱਜਨ ਕਰ ਇਸ਼ਨਾਨਾ, ਭਰਮ ਆਏ ਧਾਰ ਸਾਰੀ। ਕਹਿੰਦੇ ਫਿਰ ਵੀ ਸਾਰੀ ਧਰਤੀ ਦੇ ਉੱਤੇ ਚੱਕਰ ਕੱਟ ਕੇ, ਇਸ਼ਨਾਨ ਕੱਟ ਕੇ, ਅੱਠ ਸੱਠ ਤੀਰਥਾਂ ਦਾ ਇਸ਼ਨਾਨ ਵੀ ਕਰ ਲਿਆ ਤੇ ਕਹਿੰਦੇ ਧਰਤੀ ਦਾ ਵੀ ਧਾਰ ਦਾ ਵੀ ਚੱਕਰ ਲਾ ਲਿਆ, ਫਿਰ ਵੀ ਭਰਮ ਹੀ ਭਰਮ। ਮਹਾਰਾਜ ਜੀ ਕਹਿੰਦੇ ਫਿਰ ਵੀ ਉਸੇ ਭਰਮ ਦੇ ਵਿੱਚ ਹੀ ਫਸੇ ਹੋਏ ਹਾਂ। ਅਨਕ ਸੋਚ ਕਰਹਿ ਦਿਨ ਰਾਤੀ, ਬਿਨ ਸਤਿਗੁਰ ਅੰਧਿਆਰੀ। ਮਹਾਰਾਜ ਜੀ ਕਹਿੰਦੇ ਦਿਨ ਰਾਤ ਹੀ ਸੋਚਾਂ ਵਿੱਚ ਪਿਆ ਹੋਇਆ, ਅਨਕ ਸੋਚ ਕਰੇ ਦਿਨ ਰਾਤੀ। ਮਹਾਰਾਜ ਜੀ ਕਹਿੰਦੇ ਅਨੇਕਾਂ ਹੀ ਮਨ ਦੇ ਵਿੱਚ ਸੋਚ ਲੱਗੀ ਰਹਿੰਦੀ ਹੈ ਨਾ, ਦਿਨ ਰਾਤ ਹੀ ਚਿੰਤਾ ਦੇ ਵਿੱਚ ਸੋਚ ਦੇ ਵਿੱਚ ਡੁੱਬਿਆ ਰਹਿੰਦਾ, ਦਿਨ ਰਾਤ ਹੀ ਸੋਚਾਂ ਦੇ ਵਿੱਚ ਮਨ ਪਿਆ ਰਹਿੰਦਾ। ਬਿਨ ਸਤਿਗੁਰ ਅੰਧਿਆਰੀ, ਕਹਿੰਦੇ ਸੱਚੇ ਗੁਰੂ ਤੋਂ ਬਿਨਾਂ ਅੰਧਿਆਰੀ ਰਾਤ ਹੀ ਹੈ, ਅੰਧ ਘੋਰ ਦੀ ਰਾਤ ਹੈ, ਜਿਹਦੇ ਵਿੱਚ ਮਨੁੱਖ ਫਸਿਆ ਰਹਿੰਦਾ, ਡੁੱਬਿਆ ਰਹਿੰਦਾ। ਚਿੰਤਾ ਰੂਪੀ ਰਾਤ ਦੇ ਵਿੱਚ, ਅੰਧਿਆਰੀ ਗਾੜ੍ਹੀ ਰਾਤ ਦੇ ਵਿੱਚ, ਜ਼ਿੰਦਗੀ ਦੀ ਰਾਤ ਜਿਹੜੀ ਹੈ ਉਹ ਗਾੜ੍ਹੀ ਰਾਤ ਹੈ, ਉਹਨੂੰ ਲੰਘਾ ਛੱਡਦਾ। ਦਿਨ ਰਾਤ ਹੀ ਉਹਦੇ ਵਿੱਚ ਲੰਘਿਆ ਜਾ ਰਿਹਾ। ਬਿਨ ਸਤਿਗੁਰ, ਕਹਿੰਦੇ ਜੇ ਗੁਰੂ ਸੱਚੇ ਦਾ ਸਾਥ ਨਹੀਂ ਹੈ ਭਾਈ। ਧਾਵਤ ਧਾਵਤ ਸਭ ਜਗ ਧਾਇਓ, ਅਬ ਆਏ ਹਰ ਦੁਆਰੀ। ਤੇ ਚੌਥਾ ਅਖੀਰਲਾ ਪਦ ਵਿੱਚ ਰਸਤਾ ਦੱਸਦੇ ਹਨ ਮਹਾਰਾਜ, ਕਹਿੰਦੇ ਧਾਵਤ ਧਾਵਤ ਸਭ ਜਗ ਧਾਇਓ, ਭੌਂਦੇ ਭੌਂਦੇ, ਧਾਵਤ ਭਾਵ ਫਿਰਦੇ ਫਿਰਦੇ, ਭੌਂਦੇ ਭੌਂਦੇ। ਕਹਿੰਦੇ ਧਾਵਤ ਧਾਵਤ ਸਭ ਜਗ ਧਾਇਓ, ਕਹਿੰਦੇ ਫਿਰਦੇ ਫਿਰਦੇ, ਘੁੰਮਦੇ ਘੁੰਮਦੇ ਸਾਰਾ ਜਗਤ ਧਾ ਲਿਆ, ਫਿਰ ਲਿਆ, ਸਾਰਾ ਜਗਤ ਗਾਹ ਲਿਆ। ਮਹਾਰਾਜ ਜੀ ਕਹਿੰਦੇ ਧਾਵਤ ਧਾਵਤ ਸਭ ਜਗ ਧਾਇਓ, ਕਹਿੰਦੇ ਸਾਰਾ ਜਗਤ ਹੀ, ਕਹਿੰਦੇ ਆ ਨਾ ਕਈਆਂ ਨੂੰ ਹੰਕਾਰ ਹੁੰਦਾ, ਹਉਮੈ ਵਿੱਚ ਕਹਿ ਦੇਣਾ ਅਸੀਂ ਇੰਨੇ ਇੰਨੇ ਦੇਸਾਂ ਦੀ ਸੈਲ ਕਰ ਲਈ, ਅਸੀਂ ਆਹ ਵੀ ਦੇਸ਼ ਘੁੰਮ ਲਿਆ, ਆਹ ਵੀ ਦੇਸ਼ 'ਚ ਜਾਏ, ਇੰਨੇ ਦੇਸ਼ ਅਸੀਂ ਘੁੰਮ ਲਏ। ਕਈਆਂ ਨੇ ਤਾਂ ਕੋਈ ਛੱਡਿਆ ਹੀ ਨਹੀਂ। ਆਮ ਹੁਣ ਖਬਰ ਆਉਂਦੀ ਹੈ ਨਾ, ਆਪਾਂ ਦੇਖਦੇ ਹਾਂ ਮੋਬਾਈਲਾਂ ਤੇ, ਇੰਟਰਨੈਟ ਤੇ ਕਿ ਇੰਨੇ ਦੇਸ਼ ਅਸੀਂ ਘੁੰਮ ਲਏ, ਕੋਈ ਦੇਸ਼ ਨਹੀਂ ਛੱਡਿਆ, ਕੋਈ ਸੂਬਾ ਨਹੀਂ ਛੱਡਿਆ। ਇਹ ਮਹਾਰਾਜ ਜੀ ਕਹਿ ਰਹੇ ਨੇ, ਕਹਿੰਦੇ ਧਾਵਤ ਧਾਵਤ ਸਭ ਜਗ ਧਾਇਓ, ਕਹਿੰਦੇ ਜਿੰਨਾ ਮਰਜ਼ੀ ਦੇਸ਼ ਘੁੰਮ ਲਈਏ, ਸੂਬੇ ਘੁੰਮ ਲਈਏ, ਸਾਰੇ ਦੇਸ਼ਾਂ ਦੇ ਸੈਲ ਕਰ ਲਈਏ, ਤੇ ਮਹਾਰਾਜ ਜੀ ਕਹਿੰਦੇ ਪ੍ਰਾਪਤੀ ਫਿਰ ਵੀ ਨਹੀਂ ਹੈ। ਕਹਿੰਦੇ ਫਿਰ ਵੀ ਮਨ ਤਾਂ ਸ਼ਾਂਤ ਥੋੜਾ ਹੋਇਆ, ਦੁਬਿਧਾ ਉਹਦਾ ਉਸੇ ਤਰ੍ਹਾਂ ਹੀ ਰਹੀ। ਕਹਿੰਦੇ ਅਬ ਆਏ ਹਰ ਦੁਆਰੀ, ਕਹਿੰਦੇ ਫਿਰ ਵੀ ਢਹਿ ਕੇ ਹਾਰ ਕੇ ਹਰੀ ਦੇ ਦਵਾਰ ਹੀ ਆਉਣਾ ਪੈਣਾ। ਕਹਿੰਦੇ ਘੁੰਮ ਫਿਰ ਕੇ ਮਹਾਰਾਜ ਜੀ ਕਹਿੰਦੇ ਉਹਦੇ ਕੋਲ ਹੀ ਆਉਣਾ ਪੈਣਾ ਸਤਿਗੁਰਾਂ ਦੇ। ਕਹਿੰਦੇ ਉਹਦੇ ਤੋਂ ਬਿਨਾਂ ਮਨ ਨੂੰ ਸ਼ਾਂਤੀ ਨਹੀਂ ਮਿਲਣੀ। ਮਹਾਰਾਜ ਜੀ ਕਹਿੰਦੇ ਉਹ ਤੋਂ ਤੋਂ ਬਿਨਾਂ ਸੁੱਖ ਨਹੀਂ ਮਿਲਣਾ। ਕਹਿੰਦੇ ਜਿੰਨਾ ਮਰਜ਼ੀ ਦੌੜੇ ਫਿਰੀਏ, ਭੱਜੀਏ ਫਿਰੀਏ, ਦੁਨੀਆ ਭਰ ਦੇ ਚੱਕਰ ਕੱਟ ਲਈਏ, ਸਭ ਕੁਛ ਗਾਹ ਛੱਡੀਏ, ਮਹਾਰਾਜ ਜੀ ਕਹਿੰਦੇ ਫਿਰ ਵੀ ਪ੍ਰਾਪਤੀ ਨਹੀਂ। ਧਾਵਤ ਧਾਵਤ ਸਭ ਜਗ ਧਾਇਓ, ਅਬ ਆਏ ਹਰ ਦਵਾਰੀ। ਕਹਿੰਦੇ ਹੁਣ ਹਾਰ ਕੇ ਤੁਹਾਡੇ ਦਰ ਤੇ ਆ ਗਏ ਹਾਂ। ਦੁਰਮਤ ਮੇਟ ਬੁੱਧ ਪ੍ਰਗਾਸੀ, ਜਨ ਨਾਨਕ ਗੁਰਮੁਖ ਤਾਰੀ। ਅਖੀਰਲੀ ਪੰਕਤੀ ਵਿੱਚ ਮਹਾਰਾਜ ਜੀ ਬੇਨਤੀ ਕਰਦੇ ਹਨ, ਜਵਾਬ ਦਿੰਦੇ ਹਨ। ਕਹਿੰਦੇ ਦੁਰਮਤ, ਦੁਰਮਤ ਤੋਂ ਭਾਵ ਹੁੰਦਾ ਕਿ ਮਾੜੀ ਮੱਤ ਜਿਹੜੀ ਆਪਣੇ ਆਪ ਪੈਦਾ ਕੀਤੀ ਹੈ, ਉਹ ਦੁਰਮਤ ਹੈ। ਦੁਰਵਰਤੋਂ ਦੁਰਮਤ ਮਿਟੈ, ਮਹਾਰਾਜ ਜੀ ਕਹਿੰਦੇ ਉਹ ਮਿਟ ਜਾਂਦੀ ਹੈ, ਉਹ ਬੁੱਧੀ ਖਤਮ ਹੋ ਜਾਂਦੀ ਹੈ। ਕਿਹਦੇ ਨਾਲ?
ਮਹਾਰਾਜ ਜੀ ਕਹਿੰਦੇ ਜਦੋਂ ਸੱਚੇ ਗੁਰੂ ਦੇ ਦਰ ਤੇ ਆ ਜਾਂਦੇ ਆ, ਦੁਰਮਤ ਮੇਟ ਬੁੱਧ ਪਰਗਾਸੀ, ਕਹਿੰਦੇ ਬੁੱਧ ਜਿਹੜੀ ਬਦਲ ਜਾਂਦੀ, ਉਹਦੇ ਅੰਦਰ ਪ੍ਰਕਾਸ਼ ਹੋ ਜਾਂਦਾ ਹੈ। ਕਿਵੇਂ? ਮਹਾਰਾਜ ਜੀ ਕਹਿੰਦੇ ਜਨ ਨਾਨਕ ਗੁਰਮੁਖ ਤਾਰੀ। ਮਹਾਰਾਜ ਜੀ ਕਹਿੰਦੇ ਜਨ ਨਾਨਕ ਮੈਂ ਜਦੋਂ ਗੁਰੂ ਦੀ ਮੱਤ ਲੈ ਲਈ, ਗੁਰੂ ਦੀ ਮੱਤ ਨੂੰ ਧਾਰਨ ਕਰ ਲਿਆ, ਗੁਰਮਤ ਗੁਰਮਤ ਧਾਰੀ, ਜਦੋਂ ਗੁਰੂ ਦੀ ਮੱਤ ਨੂੰ ਧਾਰਨ ਕਰ ਲਿਆ ਨਾ ਪਿਆਰਿਓ, ਗੁਰੂ ਦੀ ਮੱਤ ਲੈ ਲਈ, ਗੁਰੂ ਦਾ ਸੰਗ ਕਰਕੇ, ਸੰਗਤ ਕਰਕੇ, ਤੇ ਮਹਾਰਾਜ ਜੀ ਕਹਿੰਦੇ ਦੁਰਮਤ ਨੇ ਮਹਾਰਾਜ ਜੀ ਨੇ ਖਤਮ ਹੋ ਜਾਣਾ। ਦੁਰਮਤ ਮਾੜੀ ਮੱਤ ਜਿਹੜੀ ਹੈ ਨਾ, ਉਹ ਲਹਿ ਜਾਣੀ ਹੈ, ਖਤਮ ਹੋ ਜਾਣੀ ਹੈ। ਕਹਿੰਦੇ ਬੁੱਧ ਦੇ ਅੰਦਰ ਹੀ ਪ੍ਰਕਾਸ਼ ਹੋ ਜਾਣਾ, ਹਿਰਦੇ ਦੇ ਵਿੱਚ ਹੀ। ਕਹਿੰਦੇ ਫਿਰ ਬਾਹਰਲੀ ਦੌੜ ਭੱਜ ਖਤਮ ਹੋਣੀ ਹੈ। ਜਿਹੜਾ ਬਾਹਰੋਂ ਕਹਿੰਦੇ ਨੇ ਕਿ ਇੰਨਾ ਕੁਝ ਦੇਖ ਲਿਆ, ਇੰਨੀ ਜਗ੍ਹਾ ਤੇ ਜਾਏ, ਪ੍ਰਿਥਵੀ ਦਾ ਚੱਕਰ ਕੱਟ ਲਿਆ, ਤੀਰਥਾਂ ਦੇ ਇਸ਼ਨਾਨ ਕਰ ਲਏ, ਫਿਰ ਵੀ ਯਾਰ ਸੰਤੋਖ ਨਹੀਂ ਆਇਆ, ਸ਼ਾਂਤੀ ਨਹੀਂ ਆਈ। ਇੱਕੋ ਕੰਮ ਕਰਨ ਦੇ ਨਾਲ ਹੀ ਸ਼ਾਂਤੀ ਮਿਲ ਜਾਣੀ। ਮਹਾਰਾਜ ਜੀ ਕਹਿੰਦੇ ਜਦੋਂ ਉਹਦੀ ਸੰਗਤ ਕਰ ਲਈ ਨਾ ਹਰੀ ਦੀ, ਉਹਦੇ ਦਰ ਤੇ ਆਣ ਕੇ ਟਿਕ ਗਿਆ, ਟਿਕਾ ਦੇ ਨਾਲ ਬੈਠ ਗਿਆ, ਤੇ ਮਹਾਰਾਜ ਜੀ ਗੁਰੂ ਨਾਨਕ ਪਾਤਸ਼ਾਹ ਜੀ, ਗੁਰੂ ਅਰਜਨ ਦੇਵ ਮਹਾਰਾਜ ਜੀ ਪੰਜਵੇਂ ਪਿਤਾ ਜੀ ਕਹਿ ਰਹੇ ਨੇ ਜਨ ਨਾਨਕ ਗੁਰਮਤਿ ਤਾਰੀ। ਕਹਿੰਦੇ ਇਹ ਗੁਰੂ ਦੀ ਮੱਤ ਨੇ ਤਾਰ ਲੈਣਾ, ਇਸ ਭਵ ਸਾਗਰ ਤੋਂ, ਜਲ ਦੇ ਸੰਸਾਰ ਤੋਂ ਤਾਰ ਦੇਣਾ, ਤੈਨੂੰ ਪਾਰ ਕਰ ਦੇਣਾ। ਗੁਰੂ ਦੀ ਮੱਤ ਦੇ ਨਾਲ ਹੀ ਬੁੱਧ ਦੇ ਵਿੱਚ ਪ੍ਰਕਾਸ਼ ਹੋਣਾ ਹੈ। ਬੁੱਧ ਹੈ ਨਾ ਜਿਹੜੀ ਉਹ ਬਦਲਣੀ ਹੈ। ਮਨ ਸਰੀਰ ਤਾਂ ਉਸੇ ਤਰ੍ਹਾਂ ਹੀ ਰਹਿੰਦਾ, ਸਰੀਰ ਥੋੜਾ ਚੇਂਜ ਹੁੰਦਾ, ਬੁੱਧ ਬਦਲਦੀ ਹੈ, ਮੱਤ ਜਿਹੜੀ ਉਹ ਚੇਂਜ ਹੋ ਜਾਂਦੀ ਮਨੁੱਖ ਦੀ। ਫਿਰ ਮੱਤ ਦੇ ਵਿੱਚ ਪ੍ਰਕਾਸ਼ ਹੁੰਦਾ ਹੈ ਤੇ ਮੱਤ ਦਾ ਅੰਧੇਰਾ ਜਿਹੜਾ ਹੈ ਨਾ ਬੁੱਧ ਦਾ, ਉਹ ਨਾਸ ਹੋ ਜਾਂਦਾ ਹੈ। ਗਿਆਨਤਾ ਨਾਸ, ਦੁਰਮਤ ਨਾਸ ਹੋ ਜਾਂਦੀ ਹੈ ਤੇ ਗੁਰਮੁਖੀ ਦੀ ਪ੍ਰਾਪਤੀ ਹੁੰਦੀ, ਗੁਰੂ ਦੀ ਮੱਤ ਦੀ ਪ੍ਰਾਪਤੀ ਹੋ ਜਾਂਦੀ ਹੈ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਦੇਖੋ ਬੜੇ ਪਿਆਰ ਨਾਲ ਸਾਨੂੰ ਰਸਤਾ ਦੱਸਦੇ ਹਨ ਤੇ ਖੱਟ ਕਰਮਾਂ ਤੋਂ ਮਹਾਰਾਜ ਜੀ ਗੁਰੇਜ਼ ਕਰਦੇ ਹਨ, ਕਹਿੰਦੇ ਇਹਨਾਂ ਨੂੰ ਛੱਡ ਦਈਏ, ਖੱਟ ਕਰਮੀ ਨਾ ਬਣੀਏ। ਕਹਿੰਦੇ ਦੁਨੀਆ ਹਾਰ ਕੇ ਚਲੀ ਗਈ ਖੱਟ ਕਰਮ ਧਾਰਨ ਕਰਕੇ, ਕਰਮ ਕਾਂਡ ਧਾਰਨ ਕਰਕੇ, ਤੇ ਅਸੀਂ ਵੀ ਚਲੇ ਜਾਣਾ। ਜੇ ਨਾ ਛੱਡੇ ਮਹਾਰਾਜ ਜੀ ਕਹਿੰਦੇ ਸਾਡਾ ਵੀ ਸਮਾਂ ਨੇੜੇ ਹੀ ਹੈ, ਕੋਈ ਦੂਰ ਨਹੀਂ। ਹਠ ਕਰਮਾਂ ਨੂੰ ਛੱਡ ਕੇ ਗੁਰੂ ਦਾ ਕਰਮ ਧਾਰਨ ਕਰੀਏ, ਗੁਰੂ ਦੀ ਮੱਤ ਧਾਰਨ ਕਰੀਏ, ਜਿਹਦੇ ਨਾਲ ਇਹ ਸੰਸਾਰ ਭਵ ਸਾਗਰ ਤੋਂ ਪਿਆਰਿਓ ਅਸੀਂ ਤਰ ਜਾਵਾਂਗੇ, ਪਾਰ ਹੋ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।